Hello everyone, welcome ਔਰ welcome back to my channel. Punjabi ਸਾਹਿਤ ਦੇ ਇਤਿਹਾਸ ਦੇ ਵਿੱਚ ਥਰਡ ਨੰਬਰ ਕੁਐਸਚਨ ਕਵਰ ਕਰਾਂਗੇ, ਵੀਰ ਕਾਵਿ ਧਾਰਾ। ਅਠਾਰ੍ਹਵੀਂ ਸਦੀ ਦੀ ਵੀਰ ਕਾਵਿ ਧਾਰਾ ਦੇ ਨਾਲ ਜਿਹੜੀ ਹੈ ਜਾਣ ਪਛਾਣ ਕਰਾਓ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਤੇ ਇਸ ਤੋਂ ਇਲਾਵਾ ਮੇਰੇ ਚੈਨਲ ਦੇ ਉੱਤੇ ਹੋਰ ਵੀ ਕੰਟੈਂਟ ਮੌਜੂਦ ਹੈ, ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਸੋ ਪੰਜਾਬ ਦੇ ਉੱਤੇ ਵਿਦੇਸ਼ੀ ਹਮਲਾਵਰ ਜਿਹੜੇ ਸੀਗੇ ਪੰਜਾਬ ਦੇ ਰਸਤੇ ਤੋਂ ਦਾਖਲ ਹੁੰਦੇ ਸੀਗੇ। ਪੰਜਾਬ ਦੇ ਉੱਤੇ ਹਮੇਸ਼ਾ ਹੀ ਜੇ ਆਪਾਂ ਕਹੀਏ ਤਾਂ ਮੁਸੀਬਤਾਂ ਨਾਲ ਘਿਰਿਆ ਹੋਇਆ ਰਹਿੰਦਾ ਸੀ ਪੰਜਾਬ। ਤੇ ਇਹ ਸੋਚਿਆ ਜਾਂਦਾ ਸੀ ਕਿ ਜਿਹੜੇ ਵੀ ਹਮਲਾਵਰ ਇਹ ਸੋਚਦੇ ਸੀਗੇ, ਜਿਹੜੇ ਵੀ ਆਉਂਦੇ ਸੀ, ਕਿ ਅਗਰ ਪੰਜਾਬ 'ਤੇ ਕਬਜ਼ਾ ਕਰ ਲਿਆ ਤਾਂ ਆਲਮੋਸਟ ਆਪਾਂ ਪੂਰੇ ਭਾਰਤ 'ਤੇ ਕਬਜ਼ਾ ਕਰ ਸਕਦੇ ਹਾਂ, ਕਿਉਂਕਿ ਅਗਰ ਪੰਜਾਬ ਦੇ ਵਿੱਚ ਐਂਟਰੀ ਮਿਲ ਗਈ ਤਾਂ ਪੰਜਾਬ ਦੇ ਰਸਤੇ ਤੋਂ ਦਿੱਲੀ ਦੇ ਵਿੱਚ ਜਿਹੜੇ ਹੈ ਜਾ ਕੇ ਜਿਹੜਾ ਹੈ ਦਿੱਲੀ ਦੇ ਅਗਰ ਤਾਕ ਤਖਤ ਦੇ ਉੱਤੇ ਤਾਜ 'ਤੇ ਕਬਜ਼ਾ ਕਰ ਲਿਆ ਤਾਂ it ਮੀਨ ਸਾਰੇ ਆਪਾਂ ਨੇ ਭਾਰਤ 'ਤੇ ਕਬਜ਼ਾ ਕਰ ਲਿਆ, ਠੀਕ ਹੈ। ਸੋਨੇ ਦੀ ਚਿੜੀ ਜਿਹੜਾ ਸੀ ਭਾਰਤ ਨੂੰ ਸਮਝਿਆ ਜਾਂਦਾ ਸੀ ਅਤੇ ਪੰਜਾਬ ਜਿਹੜਾ ਸੀ ਇੱਕ ਤਰ੍ਹਾਂ ਪ੍ਰਵੇਸ਼ ਦੁਆਰ ਦੇ ਵਾਂਗੂ ਕੰਮ ਕਰਦਾ ਸੀ। ਤਾਂ ਪੰਜਾਬ ਉੱਤੇ ਵਿਦੇਸ਼ੀ ਹਮਲਾਵਰਾਂ ਨੇ ਪੰਜਾਬ ਦੇ ਲੋਕਾਂ ਦਾ ਸੁਭਾਅ ਬਦਲਤਾ ਅਤੇ ਇੱਥੋਂ ਦੇ ਲੋਕ ਜਿਹੜੇ ਸੀਗੇ ਸਦਾ ਮੁਸੀਬਤਾਂ ਦਾ ਜਿਹੜਾ ਹੈ ਆਕਰ ਆਕਰਮਣ ਦਾ ਮੁਕਾਬਲਾ ਕਰਨ ਲਈ ਹਮੇਸ਼ਾ ਤਿਆਰ ਰਹਿਣ ਲੱਗੇ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਠੀਕ ਹੈ। ਉਹਨਾਂ ਦੀ ਵੀਰ ਭਾਵਨਾ ਜਿਹੜੀ ਸੀਗੀ, ਉਹਨਾਂ ਦੇ ਅੰਦਰ ਬਹਾਦਰੀ ਦੀ ਭਾਵਨਾ ਜਿਹੜੀ ਸੀਗੀ, ਇਹ ਹਮੇਸ਼ਾ ਹੀ ਜਿਹੜੀ ਸੀਗੀ ਕਾਇਮ ਰਹਿੰਦੀ ਸੀਗੀ। ਤਾਂ ਪੰਜਾ ਤਾਂ ਉਹਨਾਂ ਦੀ ਵੀਰ ਭਾਵਨਾ ਨੂੰ ਸਮੁੱਚੇ ਰੂਪ ਦੇ ਵਿੱਚ ਪੂਰੀ ਤਰ੍ਹਾਂ ਜਗਾ ਕੇ ਰੱਖਣ ਲਈ ਵੀਰ ਰਸੀ ਸਾਹਿਤ ਦੀ ਭਰਪੂਰ ਰਚਨਾ ਜਿਹੜੀ ਸੀ ਹੋਣ ਲੱਗ ਗਈ ਸੀ ਅਤੇ ਇਸ ਦਾ ਪ੍ਰਮੁੱਖ ਕਾਵਿ ਰੂਪ ਵਾਰ ਦੇ ਰੂਪ ਦੇ ਵਿੱਚ ਹੋਂਦ 'ਚ ਆਇਆ, ਠੀਕ ਹੈ। ਵਾਰ ਮਤਲਬ ਵੀਰ ਰਸੀ, ਠੀਕ ਹੈ, ਜਿਹਦੇ ਵਿੱਚ ਵੀਰ ਬਹਾਦਰੀ ਦੇ ਮਤਲਬ ਕਿ ਹੋਰ ਜਜ਼ਬਾ ਹੌਸਲਾ ਭਰਨ ਲਈ ਪੰਜਾਬੀਆਂ ਦੇ ਵਿੱਚ ਜਿਹੜੇ ਸੀ ਵੀਰ ਅਤੇ ਵਾਰ ਕਾਵਿ ਜਿਹੜੇ ਸੀ ਰਚੇ ਜਾਣ ਲੱਗੇ, ਠੀਕ ਹੈ। ਵੀਰ ਅਤੇ ਵਾਰ ਕਾਵਿ ਸੇਮ ਹੈ। ਤਾਂ ਇਸ ਲਈ ਜਿਹੜਾ ਹੈ ਇਸ ਸਦੀ ਦਾ ਸਾਰਾ ਵੀਰ ਰਸੀ ਸਾਹਿਤ ਜਿਹੜਾ ਸੀ ਤਿੰਨ ਧਾਰਾਵਾਂ 'ਚ ਵੰਡਿਆ ਜਾ ਸਕਦਾ। ਵਾਰਾਂ ਹੋ ਗਈਆਂ, ਜੰਗਨਾਮੇ ਹੋ ਗਏ ਅਤੇ ਥੋੜ੍ਹੇ ਜਿਹੇ ਗੁਰਬਿਲਾਸ, ਠੀਕ ਹੈ। ਸੋ ਇਹ ਇਹਦੇ ਵਿੱਚ ਕੀ ਸੀਗਾ, ਇਹ ਇਹ ਵਾਰਾਂ ਜ਼ਿਆਦਾਤਰ ਹਿੰਦੂਆਂ ਅਤੇ ਸਿੱਖਾਂ ਨੇ ਲਿਖੀਆਂ ਸੀ। ਜੰਗਨਾਮੇ ਅਧਿਕਤਰ ਮੁਸਲਮਾਨ ਕਵੀਆਂ ਨੇ ਲਿਖ ਲਏ ਲਿਖੇ ਸੀ ਜੰਗਨਾਮਾ, ਠੀਕ ਹੈ। ਤੁਸੀਂ ਸੋਚ ਹੀ ਸਕਦੇ ਹੋ ਕਿ ਇਹ ਮੁਸਲਮਾਨ ਕਵੀਆਂ ਨੇ ਲਿਖੇ ਸੀ ਅਤੇ ਜ਼ਿਆਦਾਤਰ ਸੰਬੰਧ ਜਿਹੜਾ ਸੀ ਹਜ਼ਰਤ ਇਮਾਮ ਹੁਸੈਨ ਦੀ ਕਰਬਲਾ ਦੇ ਵਿੱਚ ਹੋਈ ਸ਼ਹਾਦਤ ਦੇ ਬਾਰੇ ਜਿਹੜਾ ਲਿਖਿਆ ਗਿਆ। ਤਾਂ ਗੁਰਬਿਲਾਸ ਜਿਹੜਾ ਹੈ ਗੁਰਬਿਲਾਸ ਜਿਹੜਾ ਹੈਗਾ ਗੁਰ ਇਤਿਹਾਸ ਅਤੇ ਗੁਰ ਮਹਿਮਾ ਜਿਹੜੇ ਨੇ ਆਪਸ ਦੇ ਵਿੱਚ ਜਿਹੜੇ ਨੇ ਸੰਬੰਧਿਤ ਨੇ ਅਤੇ ਇਹਨਾਂ ਵਿੱਚ ਸਿੱਖ ਗੁਰੂਆਂ ਦੇ ਜੀਵਨ ਬਿਰਤਾਂਤ ਪ੍ਰਸੰਗ ਬੜੇ ਸੁੰਦਰ ਢੰਗ ਦੇ ਨਾਲ ਜਿਹੜਾ ਹੈ ਵਰਣਨ ਜਿਹੜਾ ਹੈ ਕੀਤਾ ਗਿਆ। ਅਤੇ ਵਾਰਾਂ ਜਿਹੜੀਆਂ ਨੇ ਵੀਰ ਰਸ ਦੇ ਸੁੰਦਰ ਅਤੇ ਢੁਕਵੇਂ ਪ੍ਰਗਟਾਵੇ ਦੇ ਲਈ ਪੰਜਾਬੀ ਸਾਹਿਤ ਦਾ ਇੱਕ ਪ੍ਰਭਾਵਸ਼ਾਲੀ ਕਾਵਿ ਰੂਪ ਹੈ, ਠੀਕ ਹੈ। ਵੀਰ ਰਸ ਦਾ ਸੁੰਦਰ ਪ੍ਰਗਟਾਵਾ ਕਰਨ ਲਈ, ਢੁਕਵਾਂ ਪ੍ਰਗਟਾਵਾ ਕਰਨ ਲਈ ਪੰਜਾਬੀ ਸਾਹਿਤ ਦੇ ਵਿੱਚ ਪ੍ਰਭਾਵਸ਼ਾਲੀ ਕਾਵਿ ਰੂਪ ਕਿਹੜਾ? ਵਾਰਾਂ। ਵਾਰ ਸ਼ਬਦ ਦੇ ਅਨੇਕ ਵਿਦਵਾਨਾਂ ਨੇ ਅਨੇਕ ਅਨੇਕ ਅਰਥ ਕੱਢੇ ਨੇ, ਜਿਸ ਕਰਕੇ ਇਸ ਦਾ ਅਰਥ ਬਹੁਤ ਵਿਸ਼ਾਲ ਵਿਆਪਕ ਹੋ ਗਿਆ। ਟੱਕਰ ਜਾਂ ਸੰਘਰਸ਼ ਵੀ ਵਾਰ ਦਾ ਮਹੱਤਵਪੂਰਨ ਅੰਗ ਹੈ। ਵੀਰ ਰਸ ਜਾਂ ਉਤਸ਼ਾਹ ਨਾਲ ਭਰਪੂਰ ਵਾਰ ਜਿਹੜੀ ਹੈ ਆਮ ਤੌਰ 'ਤੇ ਪੌੜੀ ਛੰਦ ਦੇ ਵਿੱਚ ਲਿਖੀ ਜਾਂਦੀ ਹੈ। ਕਈ ਕਵੀਆਂ ਨੇ ਦਵਈਆ, ਡਿਓਢ ਨਾਂ ਦੇ ਛੰਦਾਂ ਦੀ ਵਰਤੋਂ ਕੀਤੀ ਹੈ। ਅਠਾਰ੍ਹਵੀਂ ਸਦੀ ਦੀਆਂ ਪ੍ਰਮੁੱਖ ਵਾਰਾਂ ਕੀ ਹੈ? ਵਾਰ ਭੈੜੇ ਕੀ ਪਾਤਸ਼ਾਹੀ, ਲਵ ਕੁਸ਼ ਕੀ ਵਾਰ ਹੋ ਗਈ, ਕਾਨ ਭਗਵਾਨ ਦੀ ਵਾਰ ਹੋ ਗਈ, ਗੁਰੂ ਗੋਬਿੰਦ ਸਿੰਘ ਜੀ ਦੀ ਵਾਰ ਹੋ ਗਈ, ਠੀਕ ਹੈ। ਸੋ ਇਹ ਜਿਹੜੀਆਂ ਨੇ ਚੱਠਿਆਂ ਦੀ ਵਾਰ ਹੋ ਗਈ, ਵਾਰ ਹਕੀਕਤ ਰਾਏ ਦੀ ਹੋ ਗਈ, ਵਾਰ ਅਮਰ ਸਿੰਘ ਕੀ ਹੋ ਗਈ, ਠੀਕ ਹੈ। ਸੋ ਇਹ ਸਾਰੀਆਂ ਵਾਰਾਂ ਜਿਹੜੀਆਂ ਨੇ ਤੁਸੀਂ ਦੋ ਤਿੰਨ ਮੇਨ ਲਿਖ ਸਕਦੇ ਹੋ। ਵਾਰ ਭੈੜੇ ਕੀ ਪਾਤਸ਼ਾਹੀ, ਠੀਕ ਹੈ, ਕਿਸੇ ਅਗਿਆਤ ਸ਼ਰਧਾਲੂ ਦੁਆਰਾ ਲਿਖੀ ਹੋਈ ਇਸ ਵਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਵਿਚਲੇ ਅੰਤਿਮ ਯੁੱਧ ਅਤੇ ਕਿਲ੍ਹੇ ਨੂੰ ਤਿਆਗਣ ਤੋਂ ਬਾਅਦ ਚਮਕੌਰ ਵਿੱਚ ਹੋਈ ਭੜੰਤ, ਠੀਕ ਹੈ, ਦੀ ਜਿਹੜਾ ਹੈ ਪ੍ਰਸੰਗ ਇਸ ਵਿੱਚ ਦੱਸਿਆ ਗਿਆ। ਸਤਾਰਾਂ ਸੌ ਚਾਰ ਦੀ ਇਹ ਘਟਨਾ ਹੈ ਤੇ ਇਸ ਲਈ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਵਾਰ ਵੀ ਕਿਹਾ ਜਾਂਦਾ ਹੈ ਤੇ ਇਸ ਵਾਰ ਦੇ ਵਿੱਚ ਚਮਕੌਰ ਦੇ ਯੁੱਧ ਦਾ ਵਰਣਨ ਕਵੀ ਨੇ ਬੜੀ ਸਜੀਵਤਾ ਦੇ ਨਾਲ ਕੀਤਾ। ਲਵ ਕੁਸ਼ ਦੀ ਵਾਰ ਦਾ ਤੁਹਾਨੂੰ ਪਤਾ ਇਹਦੇ ਵਿੱਚ ਲੱਗਦਾ ਕਿ ਲਵ ਕੁਸ਼ ਦੇ ਜਨਮ, ਠੀਕ ਹੈ, ਤਾਂ ਇਹ ਜਿਹੜਾ ਹੈ ਇਸ ਦੇ ਵਿੱਚ ਲਵ ਕੁਸ਼ ਦਾ ਭਗਵਾਨ ਰਾਮਚੰਦਰ ਜੀ ਦੇ ਦੋਨੋਂ ਬੇਟਿਆਂ ਦਾ ਜਿਹੜਾ ਹੈਗਾ ਇਹਦੇ ਵਿੱਚ ਮਤਲਬ ਕਿ ਜ਼ਿਕਰ ਕੀਤਾ ਗਿਆ, ਕਹਾਣੀ ਦੇ ਵਾਂਗੂ ਇਹ ਦਰਸਾਈ ਗਈ ਹੈ। ਇਹ ਵਾਰ ਕਵੀ ਦੇਵੀ ਦਾਸ ਨੇ ਲਿਖੀ ਹੈ ਤੇ ਇਸ ਵਾਰ ਦੇ ਵਿੱਚ ਲਵ ਕੁਸ਼ ਦੇ ਜਨਮ, ਅਸ਼ਵਮੇਘ ਯੁੱਧ ਦੇ ਘੋੜੇ ਨੂੰ ਫੜਨ ਕਰਕੇ ਰਾਮਚੰਦਰ ਜੀ ਦੇ ਭਰਾਵਾਂ ਦਾ ਲਵ ਕੁਸ਼ ਦੇ ਨਾਲ ਜਿਹੜਾ ਸੀ ਯੁੱਧ ਹੋਇਆ ਸੀ ਅਤੇ ਮੂਰਛਿਤ ਲਛਮਣ ਨੂੰ ਪੁਨਰ ਜੀਵਿਤ ਕਰਨਾ, ਸੀਤਾ ਮਾਤਾ ਦਾ ਧਰਤੀ ਵਿੱਚ ਸਮਾਉਣਾ ਅਤੇ ਰਾਮਚੰਦਰ ਜੀ ਦਾ ਪੁੱਤਰਾਂ ਸਹਿਤ ਅਯੋਧਿਆ ਨੂੰ ਪਰਤਣਾ, ਇਹ ਸਾਰੇ ਪ੍ਰਸੰਗਾਂ ਨੂੰ ਜਿਹੜਾ ਹੈਗਾ ਚਿਤਾਰਿਆ ਗਿਆ। ਤਾਂ ਇਸ ਯੁੱਧ ਦਾ ਜਿਹੜਾ ਵਰਣਨ ਹੈਗਾ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਗਿਆ, ਪਰ ਇਸ ਦੇ ਵਿੱਚ ਇਸ ਯੁੱਧ ਵਰਣਨ ਦਾ ਲਗਾ ਲਗਭਗ ਜਿਹੜਾ ਹੈ ਅਭਾਵ ਫਲਸਰੂਪ ਵਾਰ ਦਾ ਢੁਕਵਾਂ ਵਾਤਾਵਰਣ ਨਹੀਂ ਪੈਦਾ ਕੀਤਾ ਗਿਆ। ਇਸ ਦੀ ਭਾਸ਼ਾ 'ਚ ਭਾਵੇਂ ਪੰਜਾਬੀ ਹੈ, ਪਰ ਬ੍ਰਿਜ ਭਾਸ਼ਾ ਦਾ ਜਿਹੜਾ ਹੈ ਇਸ ਦੇ ਵਿੱਚ ਵਰਤਾਰਾ ਵੇਖਣ ਨੂੰ ਮਿਲਦਾ। ਲਹਿੰਦੀ ਉਪਭਾਸ਼ਾ ਦਾ ਵੀ ਪ੍ਰਭਾਵ ਜਿਹੜਾ ਹੈ ਇਸ ਦੇ ਵਿੱਚ ਵੇਖਣ ਨੂੰ ਮਿਲਦਾ। ਅਤੇ ਜਿਹੜੀ ਹੈ ਲਵ ਕੁਸ਼ ਦੀ ਵਾਰ ਦੇ ਵਿੱਚ ਮੇਨਲੀ ਲਵ ਕੁਸ਼ ਦਾ, ਠੀਕ ਹੈ, ਅਸ਼ਵਮੇਘ ਯੱਗ ਦਾ, ਇਹ ਸਾਰਾ ਕੁਝ ਦਾ ਵਰਣਨ ਕੀਤਾ ਗਿਆ। ਕਾਨ ਭਗਵਾਨ ਦੀ ਵਾਰ ਇਹ ਕਵੀ ਤੇਜਭਾਨ ਨੇ ਲਿਖੀ ਹੈ। ਇਹ ਵਾਰ ਕਾਫੀ ਪੁਰਾਣੀ ਹੈ ਅਤੇ ਜਿਹੜੀ ਹੈ ਇਸ ਦੀ ਸ਼ੈ ਭਾਸ਼ਾ ਸ਼ੈਲੀ ਜਿਹੜੀ ਹੈ ਬਹੁਤ ਵਧੀਆ ਤਰੀਕੇ ਨਾਲ ਲਿਖੀ ਹੋਈ ਹੈ ਅਤੇ ਅਠਾਰ੍ਹਵੀਂ ਸਦੀ ਦੇ ਆਰੰਭਕ ਕਾਲ ਦੇ ਵਿੱਚ ਇਹ ਲਿਖੀ ਪ੍ਰਤੀਤ ਹੁੰਦੀ ਹੈ। ਕਵੀ ਨੇ ਇਹ ਵਾਰ ਸ਼ੁਰੂ ਕਰਨ ਵੇਲੇ ਪਹਿਲਾਂ ਭਗਵਾਨ ਕ੍ਰਿਸ਼ਨ ਜੀ ਨੂੰ ਨਮਸਕਾਰ ਕੀਤਾ ਹੈ। ਇਸ ਵਾਰ ਵਿੱਚ ਯੁੱਧ ਵਰਣਨ ਨਾ ਮਾਤਰ ਹੈ, ਇਸ ਵਿੱਚ ਕਥਾ ਬਿਰਤਾਂਤ ਜਿਹੜਾ ਹੈ ਕਥਾ ਦੇ ਰੂਪ ਦੇ ਵਿੱਚ ਹੈ, ਬਿਰਤਾਂਤ ਹੈ, ਇਹਦੇ ਵਿੱਚ ਯੁੱਧ ਦਾ ਵਰਣਨ ਨਹੀਂ ਕੀਤਾ ਗਿਆ, ਠੀਕ ਹੈ। ਸੋ ਕਵੀ ਦੀ ਬੋਲੀ ਉੱਤੇ ਬ੍ਰਜ ਭਾਸ਼ਾ ਦਾ ਜਿਹੜਾ ਰੰਗ ਹੈ ਉਹ ਨਜ਼ਰ ਆਉਂਦਾ। ਗੁਰੂ ਗੋਬਿੰਦ ਸਿੰਘ ਜੀ ਦੀ ਵਾਰ, ਤਾਂ ਇਸ ਵਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਅਨੰਦਪੁਰ ਤਿਆਗਣ ਦਾ ਚਿੱਤਰਨ ਜਿਹੜਾ ਹੈ ਵੇਖਣ ਨੂੰ ਮਿਲਦਾ। ਮੁਗਲ ਹਾਕਮਾਂ, ਪਹਾੜੀ ਰਾਜਿਆਂ ਦੀਆਂ ਝੂਠੀਆਂ ਕਸਮਾਂ 'ਤੇ ਵਿਸ਼ਵਾਸ ਕਰਕੇ ਗੁਰੂ ਜੀ ਨੇ ਕਿਲ੍ਹਾ ਛੱਡਤਾ ਸੀ ਅਤੇ ਵੈਰੀਆਂ ਨੇ ਉਹਨਾਂ ਨੂੰ ਘੇਰਨ ਦਾ ਯਤਨ ਕੀਤਾ। ਕਵੀ ਨੇ ਗੁਰੂ ਜੀ ਦੀ ਜਿਹੜੀ ਹੈਗੀ ਹੈ ਗੁਰੂ ਜੀ ਅਤੇ ਉਹਨਾਂ ਦੇ ਸਿੱਖਾਂ ਵੱਲੋਂ ਦਿਖਾਈ ਬਹਾਦਰੀ ਦੀ, ਵੀਰਤਾ ਦੀ ਜਿਹੜਾ ਹੈ ਚਿੱਤਰਨ ਕੀਤਾ ਇਸ ਵਾਰ ਦੇ ਵਿੱਚ। ਇਸ ਲਈ ਇਸ ਨੂੰ ਜਿਹੜਾ ਹੈ ਦਸਵੇਂ ਗੁਰੂ ਦੇ ਜੰਗ ਯੁੱਧ ਦੀ ਵਾਰ ਵੀ ਜਿਹੜੀ ਹੈ ਕਿਹਾ ਜਾਂਦਾ ਹੈ। ਇਸ ਵਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੇ ਯੁੱਧਾਂ ਦਾ ਵੀ ਬੜਾ ਰੋਚਕ ਵਰਣਨ ਜਿਹੜਾ ਹੈ, ਪ੍ਰਭਾਵਸ਼ਾਲੀ ਵਰਣਨ ਜਿਹੜਾ ਹੈ ਵੇਖਣ ਨੂੰ ਮਿਲਦਾ ਹੈ। ਸਾਹਿਬਜ਼ਾਦਾ ਜੁਝਾਰ ਸਿੰਘ ਦੇ ਯੁੱਧ ਦਾ ਵਰਣਨ ਜਿਹੜਾ ਹੈ ਕਵੀ ਨੇ ਇਸ ਪ੍ਰਕਾਰ ਕੀਤਾ ਹੈ।
ਕਿ ਰਣ ਨੂੰ ਚੱਲੇ ਜੁਝਾਰ ਸਿੰਘ ਜੂਝਣ ਦੇ ਚਾਏ, ਸੂਰਾ ਕੋਈ ਨਾ ਦਿਖਦਾ ਦਿਸਦਾ ਜਿਸ ਹੱਥ ਉਠਾਏ, ਠੀਕ ਹੈ। ਤੋ ਯੁੱਧ ਵਰਣਨ ਦੀ ਸਜੀਵਤਾ ਦੇ ਨਾਲ ਕਵੀ ਨੇ ਅਲੰਕਾਰ ਵੀ ਵਰਤੇ ਨੇ। ਤਾਂ ਨਜਾਬਤ ਦੀ ਵਾਰ, ਨਜਾਬਤ ਦੀ ਪੌੜੀ, ਇਸ ਵਾਰ ਵਿੱਚ ਕਈ ਥਾਵਾਂ ਦੇ ਉੱਤੇ ਜਿਹੜਾ ਹੈ ਨਜਾਬਤ ਦਾ ਨਾਂ ਆਉਂਦਾ ਹੈ, ਜਿਸ ਤੋਂ ਸਿੱਧ ਹੁੰਦਾ ਕਿ ਇਹ ਜਿਹੜੀ ਰਚਨਾ ਹੈ ਨਜਾਬਤ ਦੀ ਹੈ, ਠੀਕ ਹੈ। ਤਾਂ ਇਸ ਵਾਰ ਦੇ ਵਿੱਚ ਪੌੜੀ ਅਤੇ ਨਿਸ਼ਾਨੀ ਛੰਦ ਦੇ ਵਿੱਚ ਇਹ ਲਿਖੀ ਹੋਈ ਹੈ। ਜੰਗਨਾਮਾ ਸਿੰਘਾਂ ਅਤੇ ਫਰੰਗੀਆਂ, ਤਾਂ ਇਸ ਵਿੱਚ ਜਿਹੜੇ ਨੇ ਇਹ ਅਟਕ ਰਾਏ ਦੀ ਰਚਨਾ ਹੈਗੀ ਹੈ। ਕਵੀ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਮਿਲਦੀ। ਇਸ ਰਚਨਾ ਵਿੱਚ ਕਵੀ ਮੁੱਦਕੀ, ਅਲੀਵਾਲ ਅਤੇ ਸਭਰਾਵਾਂ ਵਿੱਚ ਜਿਹੜੀਆਂ ਲੜਾਈਆਂ ਹੋਈਆਂ ਸੀ, ਉਹਦਾ ਯਥਾਰਥ ਚਿਤਰਣ ਪੇਸ਼ ਕੀਤਾ ਗਿਆ। ਲਾਲ ਸਿੰਘ ਅਤੇ ਤੇਜਾ ਸਿੰਘ ਦੇ ਦੇਸ਼ ਧਰੋਹੀ ਕਾਰਵਾਈਆਂ ਦੇ ਉੱਤੇ ਵੀ ਕਵੀ ਨੇ ਬਹੁਤ ਲਾਹਨਤ ਪਾਈ ਹੈ ਤੇ ਕਵੀ ਨੇ ਸ਼ਾਮ ਸਿੰਘ ਅਟਾਰੀ ਵਾਲੇ ਦੀ ਬਹੁਤ ਸਿਫਤ ਕੀਤੀ ਹੈ, ਕਿਉਂਕਿ ਸ਼ਾਮ ਸਿੰਘ ਅਟਾਰੀ ਵਾਲੇ ਨੇ ਦੇਸ਼ ਅਤੇ ਕੌਮ ਤੋਂ ਆਪਣਾ ਆਪ ਨਿਛਾਵਰ ਕਰ ਦਿੱਤਾ ਸੀਗਾ, ਠੀਕ ਹੈ। ਇਸਲਾਮੀ ਜੰਗਨਾਮੇ, ਤਾਂ ਇਹ ਇਸਲਾਮੀ ਇਸਲਾਮੀ ਜਿਹੜੇ ਕਵੀ ਆ ਉਹਨਾਂ ਨੇ ਲਿਖਿਆ। ਮੁਹੰਮਦ ਬਖਸ਼ ਦਾ ਲਿਖਿਆ ਹੋਇਆ ਜੰਗਨਾਮਾ, ਉਮਰ ਹਾਤਮ ਅਲੀ ਦਾ ਜੰਗਨਾਮਾ, ਇਮਾਮ ਅਲੀ ਉਲ ਹਕ ਆਦਿ। ਸੋ ਇਹ ਜਿਹੜੇ ਨੇਗੇ ਜਮ ਮਤਲਬ ਵਾਰ ਸਾਹਿਤ ਦੇ ਵਿੱਚ ਲਿਖੇ ਗਏ ਨੇ। ਤਾਂ ਇਸ ਸਦੀ ਦੇ ਅੱਧ ਤੋਂ ਬਾਅਦ ਸਿੱਖ ਰਾਜ ਦੀਆਂ ਸ਼ਾਮਾਂ ਜਿਹੜੀਆਂ ਸੀਗੀਆਂ ਢਲ ਚੁੱਕੀਆਂ ਸੀ, ਅੰਗਰੇਜ਼ੀ ਰਾਜ ਜਿਹੜਾ ਸੀ ਸਥਾਪਿਤ ਹੋ ਚੁੱਕਿਆ ਸੀ। ਤਾਂ ਇਸ ਕਾਲ ਦੇ ਵਿੱਚ ਵੀ ਜਿਹੜਾ ਹੈ ਕਵੀ ਖਜਾਨ ਸਿੰਘ ਨੇ, ਜੋ ਕਿ ਪਟਿਆਲੇ ਦਾ ਜੋ ਕਿ ਪਟਿਆਲੇ ਦਾ ਰਹਿਣ ਵਾਲਾ ਸੀ, ਉਸਨੇ ਜੰਗਨਾਮਾ ਦਿੱਲੀ ਦੀ ਰਚਨਾ ਕੀਤੀ ਤੇ ਇਸ ਰਚਨਾ ਦੇ ਵਿੱਚ ਕਵੀ ਨੇ ਗਦਰ ਵੇਲੇ ਪਟਿਆਲੇ ਦੇ ਰਾਜੇ ਨਰਿੰਦਰ ਸਿੰਘ ਵੱਲੋਂ ਜੋ ਅੰਗਰੇਜ਼ਾਂ ਨੂੰ ਸਹਾਇਤਾ ਦਿੱਤੀ ਗਈ ਸੀ, ਉਸ ਦਾ ਚਿਤਰਣ ਕੀਤਾ ਗਿਆ। ਤੇ ਇਸ ਕਾਲ ਦੇ ਵਿੱਚ ਵੀਰ ਰਸੀ ਰਚਨਾਵਾਂ ਤੋਂ ਇਲਾਵਾ ਕੁਝ ਹੋਰ ਅਜਿਹੀਆਂ ਰਚਨਾਵਾਂ ਮਿਲਦੀਆਂ ਜਿਨ੍ਹਾਂ ਦਾ ਸੰਬੰਧ ਉੱਤਰ ਪੱਛਮੀ ਸਰਹੱਦ ਦੇ ਵੱਲ ਜਿਹੜਾ ਹੈਗਾ ਅੰਗਰੇਜ਼ੀ ਰਾਜ ਦੀ ਸਥਾਪਤੀ ਲਈ ਲਈ ਸਿੱਖ ਸੈਨਿਕਾਂ ਵੱਲੋਂ ਕੀਤੀਆਂ ਬੇਸ਼ੁਮਾਰ ਜਿਹੜੀਆਂ ਨੇ ਬੇਮਿਸਾਲ ਕੁਰਬਾਨੀਆਂ ਦੇ ਨਾਲ ਹੈ। ਸੋ ਇਸ ਕਾਲ ਦੇ ਵਿੱਚ ਵਾਰਾਂ ਅਤੇ ਜੰਗਨਾਮੇ ਰਚੇ ਗਏ ਸੀ ਅਠਾਰ੍ਹਵੀਂ ਸਦੀ ਦੇ ਵਿੱਚ, ਤਾਂ ਜਿਨ੍ਹਾਂ ਦੇ ਵਿੱਚ ਪੁਰਾਣੇ ਇਤਿਹਾਸ, ਸ਼ਹੀਦਾਂ ਦੀ ਬਹਾਦਰੀ ਦੇ ਸੋਹਲੇ ਜਿਹੜੇ ਸੀਗੇ ਗਾਏ ਗਏ ਸੀ। ਤਾਂ ਉੱਨੀਵੀਂ ਸਦੀ ਦੀ ਜਿਹੜੀ ਵਾ ਵੀਰ ਕਾਵਿ ਧਾਰਾ ਜਾਂ ਫਿਰ ਵਾਰ ਕਾਵਿ ਹੈ ਉੱਨੀਵੀਂ ਸਦੀ ਦਾ, ਤਾਂ ਉਹਦੇ ਵਿੱਚ ਜਿਹੜਾ ਹੈ ਕਿਹੜੀ ਕਿਹੜੀ ਜਾਣਕਾਰੀ ਸਾਨੂੰ ਮਿਲਦੀ ਹੈ? ਤਾਂ ਇਹ ਦੋਨੋਂ ਹੀ ਕੁਐਸਚਨ ਇੱਕੋ ਹੀ ਵੀਡੀਓ 'ਚ ਆਪਾਂ ਜਿਹੜੇ ਸੀਗੇ ਕਰਨੇ ਸੀ। ਸੋ ਉੱਨੀਵੀਂ ਸਦੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਵੀਰਤਾ ਦੇ ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲਾਂ ਦੀ ਬਹਾਦਰੀ ਦਾ ਵੀ ਵਰਣਨ ਕੀਤਾ ਗਿਆ। ਕੁਝ ਵਾਰਾਂ ਲਿਖੀਆਂ ਗਈਆਂ ਨੇ, ਜੰਗਨਾਮੇ ਲਿਖੇ ਗਏ ਨੇ। ਅਤੇ ਫਿਰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ 'ਚ ਜਿਹੜੇ ਸਿੱਖ ਨੇ, ਠੀਕ ਹੈ, ਸੋ ਅਤੇ ਅੰਗਰੇਜ਼ਾਂ ਦੀਆਂ ਜਿੰਨੀਆਂ ਵੀ ਲੜਾਈਆਂ ਹੋਈਆਂ ਨੇ, ਤਾਂ ਕੁਝ ਜੰਗਨਾਮੇ ਜਿਹੜੇ ਨੇ ਸਿੱਖਾਂ ਦੇ ਲਈ ਜਿਹੜੇ ਨੇ ਉਹਨਾਂ ਦੇ ਮਤਲਬ ਕਿ ਵੀਰਤਾ ਨੂੰ ਦਿਖਾਉਣ ਲਈ ਜਿਹੜਾ ਹੈ ਰਚੇ ਗਏ ਸੀਗੇ। ਤਾਂ ਅਠਾਰ ਅਠਾਰ੍ਹਵੀਂ ਸਦੀ ਦਾ ਆਪਾਂ ਪੜ੍ਹ ਚੁੱਕੇ ਹਾਂ। ਤਾਂ ਉੱਨੀਵੀਂ ਸਦੀ ਦੀਆਂ ਜਿਹੜੀਆਂ ਪ੍ਰਸਿੱਧ ਵੀਰ ਰਸੀ ਵਾਰਾਂ ਕਿਹੜੀਆਂ ਨੇ? ਸੋਢੀਆਂ ਦੀ ਵਾਰ, ਸ਼ੀਰ ਰਫੀ ਗੁਰੂ ਖਾਲਸੇ ਸ਼ਾਹ ਕੀ, ਜੰਗਨਾਮਾ ਨੌਰੀ ਸਿੰਘ, ਬੈਂਤਾ ਸ਼ੇਰ ਸਿੰਘ ਦੀਆਂ, ਜੰਗਨਾਮਾ ਸਿੰਘਾਂ ਅਤੇ ਫਿਰੰਗੀਆਂ ਅਤੇ ਇਸਲਾਮੀ ਜੰਗਨਾਮੇ। ਤਾਂ ਸੋਢੀਆਂ ਦੀ ਵਾਰ ਪੜਾਂਗੇ। ਇਹ ਰਚਨਾ ਭਾਈ ਰਾਮ ਸਿੰਘ ਦੀ ਹੈ, ਜੋ ਕਿ ਅਨੰਦਪੁਰ ਦੇ ਸੋਢੀ ਸੁਰਜਨ ਸਿੰਘ ਦਾ ਸ਼ਰਧਾਲੂ ਅਤੇ ਨੌਕਰ ਸੀ। ਬਿਲਾਸਪੁਰ ਰਿਆਸਤ ਦੇ ਰਾਜੇ ਮਹਾਚੰਦ ਨੇ ਜਿਹੜਾ ਹੈ ਸੋਢੀ ਸੁਰਜਨ ਸਿੰਘ ਤੋਂ ਦਸ ਲੱਖ ਰੁਪਏ ਜਿਹੜੇ ਨੇ ਮਾਮਲੇ ਵਜੋਂ ਮੰਗੇ ਸੀਗੇ ਤੇ ਸੋਢੀ ਹੋਰਾਂ ਨੇ ਦੇਣ ਤੋਂ ਜਦੋਂ ਨਾ ਕਰ ਦਿੱਤੀ, ਫਲਸਰੂਪ ਰਾਜਾ ਮਹਾਚੰਦ ਨੇ ਅਨੰਦਪੁਰ ਦੇ ਸੋਢੀਆਂ ਤੇ ਹਮਲਾ ਕਰਤਾ। ਲਹੂ ਡੋਲਮੀ ਲੜਾਈ, ਮਤਲਬ ਖੂਨੋ ਖੂਨੀ ਜੰਗ ਇੱਥੇ ਹੋਈ ਹੈਗੀ ਹੈ ਤੇ ਮਹਾਚੰਦ ਜਿਹੜਾ ਸੀ ਹਾਰ ਗਿਆ, ਸੋਢੀ ਜਿਹੜੇ ਸੀਗੇ ਸੋਢੀਆਂ ਦੀ ਜਿੱਤ ਹੋ ਗਈ। ਇਸ ਘਟਨਾ ਨੂੰ ਖਾਲਸੇ ਅਤੇ ਸਮੁੱਚੇ ਪੰਥ ਦੀ ਜਿੱਤ ਜਿਹੜੀ ਹੈ ਮੰਨੀ ਗਈ ਹੈ ਤੇ ਇਸ ਦੀ ਜਿਹੜੀ ਹੈਗੀ ਭਾਸ਼ਾ, ਇਸ ਵੀਰ ਰਸ ਕਾਵਿ ਦੀ ਜਿਹੜੀ ਹੈਗੀ ਹੈ ਸੋਢੀਆਂ ਦੀ ਵਾਰ ਦੀ ਬਹੁਤ ਹੀ ਭਾਸ਼ਾ ਇਹਦੀ ਸਰਲ ਹੈ ਵੀਰ ਕਾਵਿ ਦੀ ਤੇ ਸਾਹਿਤਕ ਹੈ। ਸੀਹਰਫੀ ਗੁਰੂ ਖਾਲਸੇ ਸ਼ਾਹ ਕੀ, ਇਹਦਾ ਕਵੀ ਜਿਹੜਾ ਹੈ ਹਾਕਮ ਸਿੰਘ ਦਰਵੇਸ਼ ਦੀ ਇਹ ਰਚਨਾ ਹੈ। ਲੁਧਿਆਣਾ ਜ਼ਿਲ੍ਹੇ ਦੇ ਰਾਏਪੁਰ ਕਸਬੇ ਦਾ ਇਹ ਵਾਸੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਜਿੱਤਾਂ ਤੋਂ ਪ੍ਰਭਾਵਿਤ ਹੋ ਕੇ ਇਸਨੇ ਅਠਾਰਾਂ ਸੌ ਤੀਹ ਦੇ ਵਿੱਚ ਸੀਹਰਫੀ ਲਿਖੀ ਅਤੇ ਕਵੀ ਨੇ ਇਸ ਵਿੱਚ ਮਹਾਰਾਜੇ ਦੀ ਬਹੁਤ ਹੀ ਜ਼ਿਆਦਾ ਸਿਫਤ ਕੀਤੀ ਹੈ, ਠੀਕ ਹੈ। ਜੰਗਨਾਮਾ ਸਰਦਾਰ ਹਰੀ ਸਿੰਘ, ਤਾਂ ਇਹ ਜਿਹੜੀ ਵੀਰ ਕਾਵਿ ਹੈ ਇਹ ਇਹ ਰਾਮਦਿਆਲ ਦੀ ਰਚਨਾ ਹੈ। ਕਵੀ ਹਰੀ ਸਿੰਘ ਕਵੀ ਨੇ ਜਿਹੜਾ ਹੈ ਹਰੀ ਸਿੰਘ ਨਲਵੇ ਦੀ ਜਿਹੜੀ ਹੈਗੀ ਹੈ ਉਸਦੇ ਪ੍ਰਤੀ ਅਥਾਹ ਇਹ ਸ਼ਰਧਾ ਰੱਖਦਾ ਸੀ। ਹਰੀ ਸਿੰਘ ਨਲਵਾ ਦਾ ਤੁਸੀਂ ਨਾਮ ਸੁਣਿਆ ਹੋਣਾ। ਤਾਂ ਕਵੀ ਰਾਮਦਿਆਲ ਨੇ ਜਿਹੜਾ ਹੈ ਉਸਦੀ ਵੀਰਤਾ ਨੂੰ ਲੈ ਕੇ, ਸੁਰਮਗਤੀ ਨੂੰ ਲੈ ਕੇ ਜਿਹੜਾ ਹੈ ਇਸ ਨੂੰ ਰਚਿਆ ਸੀਗਾ। ਤਾਂ ਹਰੀ ਸਿੰਘ ਦੀ ਜਿਹੜੀ ਮ੍ਰਿਤ ਦਾ ਉਲੇਖ ਵੀ ਜਿਹੜਾ ਹੈ ਇਸ ਦੇ ਵਿੱਚ ਕੀਤਾ ਹੈ, ਪਰ ਮਹਾਰਾਜਾ ਰਣਜੀਤ ਸਿੰਘ ਦੀ ਮ੍ਰਿਤ ਦਾ ਲੇਖ ਜਿਹੜਾ ਹੈ, ਮੌਤ ਦਾ ਲੇਖ ਇਸ ਦੇ ਵਿੱਚ ਨਹੀਂ ਹੈ। ਇਸ ਵਿੱਚ ਕਵੀ ਨੇ ਸਰਦਾਰ ਹਰੀ ਸਿੰਘ ਨਲਵੇ ਦੀ ਜਮਰੌਦ ਵਾਲੀ ਜਿਹੜੀ ਲੜਾਈ ਸੀ, ਉਸਦੀ ਮ੍ਰਿਤੂ ਦਾ, ਸਰਦਾਰ ਮਹਾਂ ਸਿੰਘ ਦੀ ਬਹਾਦਰੀ ਦਾ, ਰਾਜ ਪ੍ਰਬੰਧ ਦੀ ਪ੍ਰਸ਼ੰਸਾ ਜਿਹੜੀ ਹੈ ਕੀਤੀ ਹੈ। ਹਰੀ ਸਿੰਘ ਨਲੂਏ ਦੀ ਯੁੱਧ ਪ੍ਰਵੀਨਤਾ, ਮਤਲਬ ਯੁੱਧ ਦੇ ਵਿੱਚ ਉਹ ਬਹੁਤ ਬੰਦਾ ਜਿਹੜਾ ਸੀਗਾ ਗ੍ਰੇਟ ਸੀ, ਤਾਂ ਕਵੀ ਨੇ ਉਸ ਨੂੰ ਜਿਹੜਾ ਹੈ ਸ਼ਲਾਘਾ ਯੋਗ ਰੂਪ ਦੇ ਨਾਲ ਜਿਹੜਾ ਹੈ ਪ੍ਰਸਤੁਤ ਕੀਤਾ, ਠੀਕ ਹੈ। ਤਾਂ ਹਰੀ ਸਿੰਘ ਨੇ ਹਰੀ ਸਿੰਘ ਨਲਵਾ ਨੇ ਜਿਹੜਾ ਹੈ ਯੁੱਧ ਐਵੇਂ ਦਾ ਕੀਤਾ ਸੀ ਜਿਵੇਂ ਪਾਂਡਵਾਂ ਕੌਰਵਾਂ ਜਿਵੇਂ ਪਾਂਡਵਾਂ ਨੇ ਕੌਰਵਾਂ ਦਾ ਅੰਤ ਕੀਤਾ ਸੀ, ਤਾਂ ਹਰੀ ਸਿੰਘ ਜਿਹੜਾ ਨਲਵਾ ਸੀ ਉਸਨੇ ਵੀ ਜਿਹੜਾ ਸੀਗਾ ਯੁੱਧ ਐਦਾਂ ਹੀ ਲੜਿਆ ਸੀਗਾ, ਠੀਕ ਹੈ। ਤਾਂ ਬੈਂਤਾ ਸ਼ੇਰ ਸਿੰਘ ਦੀਆਂ, ਤਾਂ ਇਸ ਇਹ ਕਵੀ ਨਿਹਾਲ ਸਿੰਘ ਦੀ ਰਚਨਾ ਹੈ। ਨਿਹਾਲ ਸਿੰਘ ਦੇ ਬਾਰੇ ਕੋਈ ਖਾਸ ਜਾਣਕਾਰੀ ਨਹੀਂ ਮਿਲਦੀ, ਪਰ ਇਸ ਦੀ ਰਚਨਾ ਦੀ ਅੰਦਰਲੀ ਗਵਾਹੀ ਤੋਂ ਪਤਾ ਲੱਗਦਾ ਕਿ ਕਵੀ ਜਿਹੜਾ ਹੈਗਾ ਲਾਹੌਰ ਦਰਬਾਰ ਦੇ ਬਹੁਤ ਨੇੜੇ ਸੀ। ਮਹਾਰਾਜਾ ਸ਼ੇਰ ਸਿੰਘ ਅਤੇ ਕੰਵਰ ਪ੍ਰਤਾਪ ਸਿੰਘ ਦਾ ਸਾਰਾ ਸਾਕਾ ਜਿਹੜਾ ਹੈ ਇਸਨੇ ਆਪਣੀ ਅੱਖੀਂ ਵੇਖਿਆ ਸੀ। ਇਸ ਰਚਨਾ ਦੇ ਵਿੱਚ ਸੰਧਾਵਾਲੀਆ ਸਰਦਾਰ ਅਜੀਤ ਸਿੰਘ ਅਤੇ ਲਹਿਣਾ ਸਿੰਘ ਦੁਆਰਾ ਸ਼ੇਰ ਸਿੰਘ ਅਤੇ ਪ੍ਰਤਾਪ ਸਿੰਘ ਦੇ ਕਤਲ ਕੀਤੇ ਜਾਣ ਦੀ ਘਟਨਾ ਦਾ ਜਿਹੜਾ ਹੈ ਵਰਣਨ ਇਹਦੇ ਵਿੱਚ ਕੀਤਾ ਗਿਆ ਤੇ ਇਸ ਦੀ ਭਾਸ਼ਾ ਪੰਜਾਬੀ ਹੈ, ਪਰ ਕਿਧਰੇ ਕਿਧਰੇ ਅਰਬੀ ਫਾਰਸੀ ਭਾਸ਼ਾ ਵੀ ਵੇਖਣ ਨੂੰ ਮਿਲਦੀ ਹੈ। ਤਾਂ ਬੈਂਤਾ ਸ਼ੇਰ ਸਿੰਘ ਦੀਆਂ ਦੇ ਵਿੱਚ ਜਿਹੜਾ ਹੈਗਾ ਸ਼ੇਰ ਸਿੰਘ ਅਤੇ ਪ੍ਰਤਾਪ ਸਿੰਘ ਦਾ ਜਦੋਂ ਕਤਲ ਹੋਇਆ ਸੀ ਅਜੀਤ ਸਿੰਘ ਅਤੇ ਲਹਿਣਾ ਸਿੰਘ ਦੇ ਦੁਆਰਾ, ਤਾਂ ਉਸ ਦਾ ਜਿਹੜਾ ਹੈ ਜ਼ਿਕਰ ਕੀਤਾ ਗਿਆ, ਠੀਕ ਹੈ।
ਜੰਗਨਾਮਾ ਸਿੰਘਾਂ ਅਤੇ ਫਰੰਗੀਆਂ ਦਾ। ਸੋ ਇਹ ਸ਼ਾਹ ਮੁਹੰਮਦ ਦੀ ਰਚਨਾ ਬਹੁਤ ਹੀ ਬਹੁਤ ਹੀ ਜ਼ਿਆਦਾ, ਇਹਦੇ ਵਿੱਚ ਸ਼ਾਰਟ ਕੁਐਸਚਨ ਸਾਰਿਆਂ 'ਚੋਂ ਆ ਸਕਦੇ ਨੇ, ਬਹੁਤ ਹੀ ਇੰਪੋਰਟੈਂਟ ਇਹ ਰਚਨਾ ਹੈ ਜੰਗਨਾਮਾ ਸਿੰਘਾਂ ਅਤੇ ਫਰੰਗੀਆਂ ਦਾ। ਤੇ ਕਵੀ ਦੇ ਜੀਵਨ ਦੇ ਬਾਰੇ ਤਾਂ ਬਹੁਤੀ ਜਾਣਕਾਰੀ ਨਹੀਂ ਮਿਲਦੀ। ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਛਤਾਣਾ ਦਾ ਜਿਹੜਾ ਹੈ ਵਸਨੀਕ ਮੰਨਿਆ ਜਾਂਦਾ ਹੈ ਤੇ ਇਸ ਦਾ ਜਨਮ ਮੰਨਿਆ ਜਾਂਦਾ ਕਿ ਸਤਾਰਾਂ ਸੌ ਅੱਸੀ ਬਿਆਸੀ ਦੇ ਨੇੜੇ ਤੇੜੇ ਹੋਇਆ। ਮਹਾਰਾਜਾ ਰਣਜੀਤ ਸਿੰਘ ਦੇ ਪ੍ਰਤੀ ਇਹਦੀ ਅਪਾਰ ਸ਼ਰਧਾ ਸੀ, ਬਹੁਤ ਪ੍ਰੇਮ ਸੀਗਾ ਤੇ ਕਵੀ ਸਿੱਖ ਰਾਜ ਪ੍ਰਬੰਧ ਦੇ ਵਿੱਚ ਮੁਲਾਜ਼ਮ ਵੀ ਮੰਨਿਆ ਜਾਂਦਾ ਹੈ। ਤੇ ਜੰਗਨਾਮੇ ਦੇ ਸ਼ੁਰੂ ਦੇ ਵਿੱਚ ਕਵੀ ਪਰੰਪਰਾ ਅਨੁਸਾਰ ਮੰਗਲਾਚਰਨ ਅਤੇ ਸੰਸਾਰਕ ਸਮਾਨਤਾ ਦੀ ਗੱਲ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੀ ਸ਼ਰਧਾ ਦੇ ਫੁੱਲ ਜਿਹੜੇ ਆ ਭੇਂਟ ਭੇਂਟ ਕਰਦਾ ਹੈ। ਤੇ ਇਸ ਦੇ ਵਿੱਚ ਜਿਹੜਾ ਸਿੰਘਾਂ ਅਤੇ ਫਰੰਗੀਆਂ ਦਾ ਜ਼ਿਕਰ ਜਿਹੜਾ ਕੀਤਾ ਗਿਆ, ਸਿੰਘਾਂ ਦੇ ਜਿਹੜਾ ਹੈ ਉਹਨਾਂ ਨੇ ਬਹਾਦਰੀ ਦੇ ਨਾਲ ਜਿਹੜਾ ਸੀਗਾ ਫਰੰਗੀਆਂ ਦਾ ਜਿਹੜਾ ਸੀਗਾ ਮੁਕਾਬਲਾ ਕੀਤਾ, ਤਾਂ ਉਹਨਾਂ ਦੀ ਪ੍ਰਸ਼ੰਸਾ ਜਿਹੜੀ ਹੈ ਇਸ ਦੇ ਵਿੱਚ ਕੀਤੀ ਗਈ ਹੈ, ਠੀਕ ਹੈ, ਜੋਸ਼ ਨੂੰ ਜਗਾਉਣ ਲਈ। ਤਾਂ ਇਸ ਵਿੱਚ ਕਵੀ ਨੇ ਸਿੱਖ ਰਾਜ ਦੀ ਖਾਨਾ ਜੰਗੀ ਅਤੇ ਕਤਲ ਦੀ ਦਰਦਨਾਕ ਵਾਰਤਾ ਨੂੰ ਚਿੱਤਰਿਆ, ਸੁੰਦਰ ਅਲੰਕਾਰ ਜਿਹੜੇ ਨੇ ਵਰਤੇ ਨੇ, ਯੁੱਧ ਦੀਆਂ ਘਟਨਾਵਾਂ ਦਾ ਬੜਾ ਸੁੰਦਰ ਚਿੱਤਰਣ ਕੀਤਾ। ਇਹ ਰਚਨਾ ਸਾਹਿਤਿਕ ਦ੍ਰਿਸ਼ਟੀ ਤੋਂ ਹੀ ਉੱਤਮ ਨਹੀਂ ਹੈ, ਸਗੋਂ ਇਤਿਹਾਸਕ ਦ੍ਰਿਸ਼ਟੀ ਤੋਂ ਵੀ ਬਹੁਤ ਮਹੱਤਵ ਰੱਖਦੀ ਹੈ। ਅਤੇ ਕਵੀ ਨੇ ਇਸ ਰਚਨਾ ਵਿੱਚ ਜਿੱਥੇ ਲੋੜ ਅਨੁਸਾਰ ਸਿੱਖ ਫੌਜ ਦੀ ਬਹਾਦਰੀ ਦੀ ਪ੍ਰਸ਼ੰਸਾ ਕੀਤੀ ਹੈ, ਉੱਥੇ ਫੌਜੀ ਜਿਹੜੇ ਅੰਗਰੇਜ਼ ਫੌਜੀ ਨੇ ਉਹਨਾਂ ਦੀਆਂ ਲਾਲਚੀ ਰੁਚੀਆਂ, ਠੀਕ ਹੈ, ਬੇਮੁਹਾਰੀਆਂ ਕਾਰਵਾਈਆਂ ਦੀ ਵੀ ਨਿਖੇਧੀ ਕੀਤੀ ਹੈ, ਵੀ ਜਿਹੜੇ ਫਰੰਗੀ ਸੀਗੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਜਿਹੜੀ ਹੈ ਬੇਮੁਹਾਰੀਆਂ, ਬਿਨ ਮਤਲਬ ਦੀਆਂ ਕਾਰਵਾਈਆਂ ਜਿਹੜੀਆਂ ਨੇ ਕੀਤੀਆਂ ਨੇ ਤੇ ਜਿਹੜੀਆਂ ਸਿੱਖ ਫੌਜਾਂ ਸੀ ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਲੜੀਆਂ, ਤਾਂ ਇਸ ਨੇ ਪ੍ਰਸ਼ੰਸਾ ਦਾ ਜ਼ਿਕਰ ਜਿਹੜਾ ਕੀਤਾ ਸਿੱਖ ਫੌਜੀਆਂ ਦਾ। ਇਹ ਇੱਕ ਮਹਾਨ ਰਚਨਾ ਹੈਗੀ ਹੈ ਇਸ ਸਦੀ ਦੀ, ਉੱਨੀਵੀਂ ਸਦੀ ਦੀ। ਤੇ ਮਸਾਬਤ ਦੀ ਵਾਰ ਦੀ ਰਚਨਾ ਜਿਹੜੀ ਹੈ, ਸ਼ੈਲੀ ਇਸਦੀ ਸਜੀਵ ਯੁੱਧ ਤੋਂ ਸਜੀਵ ਹੈ, ਠੀਕ ਹੈ। ਤੇ ਇਸ ਤੋਂ ਪਤਾ ਲੱਗਦਾ ਹੈ ਕਿ ਕਵੀ ਨੇ ਯੁੱਧ ਦਾ ਨਜ਼ਾਰਾ ਪੱਕਾ ਆਪ ਵੇਖਿਆ ਹੈਗਾ। ਨਾਦਰ ਸ਼ਾਹ ਦਾ ਹਮਲਾ ਸਤਾਰਾਂ ਸੌ ਉਨਤਾਲੀ ਦੇ ਵਿੱਚ ਹੋਇਆ ਸੀ ਅਤੇ ਇਸ ਲਈ ਇਸ ਵਾਰ ਦੀ ਰਚਨਾ ਹਮਲੇ ਤੋਂ ਚਿਰ ਪਿੱਛੋਂ ਹੋਈ ਹੋਵੇਗੀ। ਅਨੁਮਾਨ ਹੈ ਕਿ ਅਠਾਰ੍ਹਵੀਂ ਸਦੀ ਦੇ ਅੱਧ ਦੀ ਇਹ ਰਚਨਾ ਹੈਗੀ ਹੈ ਅਤੇ ਇਸ ਵਾਰ ਦੇ ਵਿੱਚ ਹਿੰਦੁਸਤਾਨੀ ਜਵਾਨੀ ਦੀ ਬਹਾਦਰੀ ਨੂੰ ਸਲਾਹਿਆ ਗਿਆ। ਕਈ ਥਾਵਾਂ 'ਤੇ ਕਵੀ ਨੇ ਵੀਰ ਰਸ ਦੇ ਨਾਲ ਨਾਲ ਹਾਸ ਰਸ, ਵਿਅੰਗ ਰਸ ਵੀ ਜਿਹੜਾ ਹੈਗਾ ਲਿਖਿਆ ਤੇ ਕਈ ਈਰਾਨੀ ਸਿਪਾਹੀਆਂ ਦੀ ਸਰੀਰਕ ਬਣਤਰ ਦੇ ਬਾਰੇ ਵੀ ਜਿਹੜਾ ਹੈ ਲਿਖਿਆ, ਠੀਕ ਹੈ। ਸੋ ਇਸ ਵਾਰ ਦੇ ਵਿੱਚ ਨਿਸ਼ਾਨੀ, ਸਿਰਖੰਡੀ, ਦਵਈਆ ਛੰਦ ਦੀ ਵਰਤੋਂ ਜਿਹੜੀ ਹੈ ਕੀਤੀ ਗਈ ਹੈ ਅਤੇ ਇਸ ਦੀ ਬੋਲੀ ਜਨਜੀਵਨ ਦੇ ਨਾਲ ਸੰਬੰਧਿਤ ਹੈ ਅਤੇ ਨਾਲ ਹੀ ਚੰਡੀ ਦੀ ਵਾਰ ਤੋਂ ਬਾਅਦ 'ਚ ਇਹ ਪੰਜਾਬੀ ਸਾਹਿਤ ਦੀ ਮਹਾਨ ਵਾਰ ਜਿਹੜੀ ਹੈਗੀ ਹੈ ਸਮਝੀ ਜਾ ਸਕਦੀ ਹੈ। ਚੱਠਿਆਂ ਦੀ ਵਾਰ ਜਿਹੜੀ ਹੈ ਪੀਰ ਮੁਹੰਮਦ ਖਾਂ, ਠੀਕ ਹੈ, ਸੋ ਉਹਨੇ ਲਿਖੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਸਰਦਾਰ ਮਹਾਂ ਸਿੰਘ ਨਾਲ ਰਸੂਲ ਨਗਰ ਅਤੇ ਮੰਚਰ ਵਿਖੇ ਹੋਈਆਂ ਲੜਾਈਆਂ ਦੇ ਇਹਦੇ ਵਿੱਚ ਚਿੱਤਰਨ ਕੀਤਾ ਗਿਆ। ਇਹ ਰਚਨਾ ਮੁਸਲਮਾਨਾਂ 'ਚ ਬਹੁਤ ਹਰਮਨ ਪਿਆਰੀ ਰਹੀ ਹੈ, because ਮੁਸਲਮਾਨ ਨੇ ਲਿਖੀ ਹੈ। ਤੇ ਸਰਦਾਰ ਮਹਾਂ ਸਿੰਘ ਨਾਲ ਹੋਈਆਂ ਦੋਹਾਂ ਲੜਾਈਆਂ ਦੇ ਵਿੱਚ ਪੀਰ ਮੁਹੰਮਦ ਖਾਂ ਨੇ ਖਾਂ ਦੇ ਦੋਹਾਂ ਪੁੱਤਰਾਂ ਗੁਲਾਮ ਮੁਹੰਮਦ, ਕੁਤਬਦੀਨ ਬੜੀ ਸੂਰਬੀਰਤਾ ਨਾਲ ਲੜੇ, ਜਿਸ ਨੂੰ ਕਵੀ ਨੇ ਬੜੀ ਭਾਵਨਾ ਦੇ ਨਾਲ ਜਿਹੜਾ ਹੈ ਚਿਤਰਾਇਆ ਤੇ ਇਸ ਨੂੰ ਮਹਾਂ ਸਿੰਘ ਦੀ ਵਾਰ ਵੀ ਕਿਹਾ ਜਾਂਦਾ ਹੈ, ਠੀਕ ਹੈ। ਤੇ ਬਹੁਤ ਵਧੀਆ ਤਰੀਕੇ ਨਾਲ ਯੁੱਧ ਦਾ ਵਰਣਨ ਕੀਤਾ ਗਿਆ। ਵਾਰ ਹਕੀਕਤ ਰਾਏ ਦੀ, ਜਿਹਦੇ ਵਿੱਚ ਹਕੀਕਤ ਰਾਏ ਦੇ ਬਾਰੇ ਜਿਹੜਾ ਹੈ ਬਹੁਤ, ਹਕੀਕਤ ਰਾਏ ਦੀ ਜਿਹੜੀ ਸ਼ਹਾਦਤ ਹੈ, ਸ਼ਹੀਦੀ ਹੈ, ਉਹਨੂੰ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਦਿਖਾਇਆ ਗਿਆ। ਅਤੇ ਸਤਾਰਾਂ ਸੌ ਚੌਂਤੀ ਦੇ ਵਿੱਚ ਹੀ ਵੀਰ ਹਕੀਕਤ ਰਾਏ ਨਾਲ ਸੰਬੰਧਿਤ ਜਿਹੜੀ ਘਟਨਾ ਵਾਪਰੀ ਸੀ, ਤਾਂ ਕਵੀ ਨੇ ਜਿਹੜਾ ਹੈ ਇਸ ਵਾਰ ਦੀ ਰਚਨਾ ਸਤਾਰਾਂ ਸੌ ਚੁਰਾਸੀ ਦੇ ਕਰੀਬ ਜਿਹੜੀ ਹੈ ਕੀਤੀ ਹੋਈ ਲੱਗਦੀ ਹੈ, ਕਿਉਂਕਿ ਕਵੀ ਨੇ ਅੱਖੀ ਵੇਖੀ ਘਟਨਾ ਨੂੰ ਜਿਹੜਾ ਹੈ ਪੰਜਾਹ ਸਾਲਾਂ ਬਾਅਦ ਲਿਖਿਆ। ਤਾਂ ਇਹ ਰਚਨਾ ਭਾਵੇਂ ਵੀਰ ਕਾਵਿ ਦੇ ਵਿੱਚ ਹੈ, ਪਰ ਇਹਦੇ ਵਿੱਚ ਕਿੱਸੇ ਦੇ ਵੀ ਗੁਣ ਜਿਹੜੇ ਆ ਮਿਲ ਜਾਂਦੇ ਆ। ਵਾਰ ਰਾਜਾ ਅਮਰ ਸਿੰਘ ਦੀ, ਤਾਂ ਇਹ ਵੀ ਇਸ ਸਦੀ ਦੀ ਬਹੁਤ ਹੀ ਜ਼ਿਆਦਾ ਬੇਮਿਸਾਲ ਜਿਹੜੀ ਹੈ ਵਾਰ ਹੈਗੀ ਹੈ। ਇਸ ਦੇ ਬਵੰਜਾ ਬੰਦ ਨੇ, ਦੋਹਰਾ, ਸੋਰਠਾ, ਕਬਿਤ ਆਦਿ ਛੰਦ ਵਰਤੇ ਗਏ ਨੇ। ਇਸ ਵਾਰ ਵਿੱਚ ਰਾਜਾ ਅਮਰ ਸਿੰਘ ਦਾ ਭੱਟੀ ਮੁਸਲਮਾਨ ਰਾਜਪੂਤਾਂ ਨਾਲ ਹੋਏ ਯੁੱਧਾਂ ਦਾ ਵਰਣਨ ਜਿਹੜਾ ਹੈ ਬਹੁਤ ਤੇਜਸਵੀ ਸ਼ੈਲੀ ਨਾਲ ਕੀਤਾ ਗਿਆ। ਤੇ ਇਸ ਸਦੀ ਦੀਆਂ ਜਿੰਨੀਆਂ ਵੀ ਵਾਰਾਂ ਨੇ, ਉਹਦੇ ਵਿੱਚ ਵੀਰ ਰਸੀ ਵਾਰਾਂ ਬਹੁਤ ਜ਼ਿਆਦਾ ਮਿਲਦੀਆਂ ਨੇ ਅਤੇ ਵੀਰ ਰਸੀ ਵਾਰਾਂ ਦੇ ਵਿੱਚ ਯੁੱਧ ਬਹੁਤ ਸਜੀਵ ਚਿੱਤਰ ਦੇ ਨਾਲ ਜਿਹੜਾ ਹੈ ਪੇਸ਼ ਕੀਤਾ ਗਿਆ। ਕਵੀਆਂ ਨੇ ਸੈਨਿਕਾਂ ਅਤੇ ਸਰੋਤਿਆਂ ਦਾ ਉਤਸ਼ਾਹ ਜਿਹੜਾ ਹੈ ਵਧਾਇਆ। ਇਸ ਸਦੀ ਦੀਆਂ ਵਾਰਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੀ ਮਕਬੂਲ ਵਾਰ ਹੈ, ਫੇਮਸ ਹੋਈ ਹੈ, ਉਹ ਕਿਹੜੀ ਹੈ? ਨਾਦਰ ਸ਼ਾਹ ਦੀ ਵਾਰ। ਠੀਕ ਹੈ, ਬਹੁਤ ਹੀ ਫੇਮਸ ਹੋਈ ਹੈ ਨਾਦਰ ਸ਼ਾਹ ਦੀ ਵਾਰ। ਇੰਪੋਰਟੈਂਟ ਸ਼ਾਰਟ ਕੁਐਸਚਨ 'ਚ ਵੀ ਪੁੱਛੀ ਜਾ ਸਕਦੀ ਹੈ। ਜੰਗਨਾਮੇ, ਪੰਜਾਬੀ ਵਿੱਚ ਜੰਗਨਾਮੇ ਦਾ ਜਿਹੜੇ ਸਟਾਰਟ ਸੀਗਾ ਸਤਾਰ੍ਹਵੀਂ ਸਦੀ ਦੇ ਅੰਤ ਦੇ ਵਿੱਚ ਹੋਇਆ ਸੀਗਾ ਅਤੇ ਪੀਰ ਮੁਹੰਮਦ ਨੇ ਜੰਗਨਾਮਾ ਇਮਾਮ ਹੁਸੈਨ ਲਿਖ ਕੇ ਜਿਹੜਾ ਸੀ ਪੂਰਾ ਕੀਤਾ। ਅਠਾਰ੍ਹਵੀਂ ਸਦੀ ਵਿੱਚ ਜੰਗਨਾਮਾ ਲਿਖਣ ਦੀ ਪਹਿਲੀ ਜਿਹੜੀ ਸੀਗੀ ਕੋਸ਼ਿਸ਼।